Punjab ਸਰਕਾਰ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਮੋਹਾਲੀ ਵਿੱਚ ਪੰਜਾਬ ਪੁਲਿਸ ਦੇ ਵੱਖ-ਵੱਖ ਟੀਮਾਂ ਵੱਲੋਂ ਛਾਪੇਮਾਰੀ ਕਰ ਮੋਹਾਲੀ ਦੇ ਥਾਣਾ ਸੋਹਾਣਾ ਵੱਲੋਂ ਇੱਕ ਕਿਲੋ Afeem ਸਮੇਤ ਦੋ ਨੌਜਵਾਨ ਕਾਬੂ ਕੀਤੇ। ਨਾਰਕੋਟਿਕ ਸੈੱਲ ਮੋਹਾਲੀ ਵੱਲੋਂ ਇੱਕ ਵਿਅਕਤੀ ਨੂੰ ਇੱਕ ਕਿਲੋ ਪੰਜ ਸੌ ਗ੍ਰਾਮ Afeem ਅਤੇ ਤੀਹ ਹਜ਼ਾਰ ਰੁਪਏ ਡਰੱਗ ਮਨੀ ਸਮੇਤ ਕਾਬੂ ਕੀਤਾ ਅਤੇ ਇੱਕ ਹੋਰ ਤੀਸਰੇ ਮੁਕੱਦਮੇ ਵਿੱਚ ਮੋਹਾਲੀ ਦੇ ਇੱਕ ਪਿੰਡ ਦਾ ਸਰਪੰਚ ਡੇਢ ਕਿਲੋ ਭੁੱਕੀ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ।
ਇਹ ਸਾਡੇ ਜਿਹੜੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਡੀਜੀਪੀ ਪੰਜਾਬ ਸਾਹਿਬ ਦੇ ਤੇ ਡੀਆਈਜੀ ਰੋਪੜ ਰੇਂਜ, ਐਸਐਸਪੀ ਸਾਹਿਬ ਦੀਪਕ ਪਾਰਕ ਸਾਹਿਬ ਦੀਆਂ ਕਲੀਅਰ ਕੱਟ ਇੰਸਟਰਕਸ਼ਨ ਹੈ, ਜਿਹੜਾ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੀ ਲਗਾਤਾਰਤਾ ਦੇ ਵਿੱਚ ਅਸੀਂ ਅ, ਥਾਣਾ ਸੋਹਾਣਾ ਵੱਲੋਂ ਐਸਐਚਓ ਸਿਮਰਨ ਸਿੰਘ ਚਹਿਲ ਸ- ਤੇ ਉਹਦੀ ਪੁਲਿਸ ਪਾਰਟੀ ਦੇ- ਨੇ ਅ, ਦੋ ਮੁਲਜ਼ਮ ਫੜੇ ਆ, ਹਰਪ੍ਰੀਤ ਤੇ ਜਸ਼ਨਪ੍ਰੀਤ, ਜਿਹਦੇ 'ਚ ਮੁਕੱਦਮਾ ਨੰਬਰ ਸਤਾਨਵੇਂ ਡੇਟਡ ਸਤਾਰਾਂ ਚਾਰ ਅੰਡਰ ਸੈਕਸ਼ਨ ਅਠਾਰਾਂ ਇਕਾਹਠ ਪਚਾਸੀ ਦੇ ਤਹਿਤ ਮੁਕੱਦਮਾ ਦਰਜ ਕਰਕੇ ਇਹਨਾਂ ਪਾਸੋਂ ਇੱਕ ਕਿਲੋ Afeem ਫੜੀ ਹੈ।
ਬਸ ਉਹ ਪਹਿਲਾਂ ਵੀ ਸਪਲਾਈ ਕਰਦੇ ਨੇ ਕੋਈ ਜਾਂ ਪਹਿਲੀ ਵਾਰ ਅਹ, ਮੋਹਾਲੀ ਦੇ ਰਹਿਣ ਵਾਲੇ ਨੇ?
ਇਹ ਬੇਸਿਕਲੀ ਰਾਮਪੁਰਾ ਫੂਲ ਬਠਿੰਡਾ ਦੇ ਅ, ਅ, ਰਹਿਣ ਵਾਲੇ ਹੈ ਤੇ ਇੱਕ ਮਹਿਰਾਜ ਪਿੰਡ ਦਾ ਹੈ ਹਰਪ੍ਰੀਤ ਤੇ ਦੂਸਰਾ ਜਸ਼ਨਪ੍ਰੀਤ ਜਿਹੜਾ ਹੈ ਉਹ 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 ਵੀ ਰਾਮਪੁਰਾ ਫੂਲ ਦਾ ਹੈ।
ਕੀ ਅਪਰਾਧਿਕ ਵਾਰਦਾਤਾਂ ਦੇ ਵਿੱਚ ਸ਼ਾਮਲ ਨੇ ਜਾਂ ਸਿਰਫ ਇਹਨਾਂ ਦਾ ਇਹੀ ਕੰਮ ਹੈ, ਮਤਲਬ ਕਿਸੇ ਨੂੰ ਸਪਲਾਈ ਦੇਣਾ ਹੈ ਸੀ ਕੀ ਸੀਗਾ, ਮਤਲਬ ਕਿਲੋ ਵੀ ਕੁਆਂਟੀਟੀ ਬਹੁਤ ਆ।
ਇਹਦੇ 'ਚ ਅ, ਅ, ਕੀ ਕਹਿੰਦੇ, ਮੁੱਢਲੀ ਪੁੱਛਗਿੱਛ ਤੇ ਜਿਹੜਾ ਸਾਨੂੰ ਅਜੇ ਇਹਨਾਂ ਦੇ ਮੁਕਾ- ਖਿਲਾਫ ਜਿਹੜਾ ਮੁਕੱਦਮੇ ਬਾਰੇ ਤੁਹਾਨੂੰ ਅਸੀਂ ਅੱਡ ਡਿਟੇਲਿੰਗ ਕਰ ਦਿਆਂਗੇ, ਜਿਹਦੇ 'ਚ ਕਿਉਂਕਿ ਇਹ ਜਿਹੜੇ ਬੰਦੇ ਬੜੇ ਹੁਸ਼ਿਆਰ ਹੁੰਦੇ ਆ, ਜਾਣ ਬੁੱਝ ਕੇ ਕਈ ਅੱਡ ਅੱਡ ਐਡਰੈਸ ਵਿਖਾਉਂਦੇ ਆ। ਇਸ ਕਰਕੇ ਸਾਰੀ ਅਸੀਂ ਜਿਹੜੇ ਅ, ਆਪਣੇ ਵੈਰੀਫਿਕੇਸ਼ਨ ਤੋਂ ਬਾਅਦ ਹੀ ਤੁਹਾਨੂੰ ਅਸੀਂ ਇਹਦੇ ਬਾਰੇ ਡਿਟੇਲਿੰਗ ਦਿਆਂਗੇ।